ਦੁੱਲੇ ਦੀ ਕਬੱਡੀ ਪੈ ਰਹੀ ਹੈ। ਇਹ ਗੰਭਰਾਂ ਵਾਲੇ ਕਹਿੰਦੇ ਇਹ ਪੰਮੇ ਦਾ ਚੰਡਿਆ ਹੋਇਆ ਹੈ। ਜਦੋਂ ਵਰਲਡ ਕੱਪ ਦੇ ਵਿੱਚੋਂ ਬੈਸਟ ਨਿਕਲਿਆ, ਇਹਨੂੰ ਪੀਟੀਸੀ ਦੀ ਐਂਕਰ ਭਾਲਦੀ ਫਿਰੇ ਵੀ ਬੈਸਟ ਰੇਡਰ ਕਿੱਧਰ ਗਿਆ, ਤੇ ਦੁੱਲਾ ਆਪਣੇ ਉਸਤਾਦ ਦੇ ਮਗਰ ਮਗਰ ਫਿਰਦਾ ਸੀਗਾ। ਇਹਨੇ ਇੱਕ ਗੱਲ ਆਖੀ ਵੀ ਟਰੈਕਟਰ ਤੇ ਮੈਂ ਨਹੀਂ, ਮੇਰਾ ਉਸਤਾਦ ਬੈਠੇਗਾ। ਉਹ ਟਰੈਕਟਰ ਤੇ ਮੈਂ ਨਹੀਂ।
ਇਹਦਾ ਪਰਮਜੀਤਪੁਰ ਦੇ ਲਾਗੇ ਕਹਿੰਦੇ ਪਿੰਡ ਹੈ, ਪਰ ਇਹਦੀ ਮਸ਼ਹੂਰੀ ਹੋਈ ਹੈ ਪਰਮਜੀਤਪੁਰ। ਕਸ਼ਮੀਰ ਸਿੰਘ ਥਾਣੇ ਦਾ ਪੁੱਤ ਕਬੱਡੀ ਪਾ ਰਿਹਾ। ਇਹ ਰਹਿੰਦਾ ਪੱਕੇ ਤੌਰ ਤੇ ਕੈਨੇਡਾ। ਬਾਗੀ ਤੇ ਜਾਦਾ ਸਰਪੰਚ, ਜਾਦਾ ਤੇ ਬਾਗੀ, ਆਹ ਟੱਕਰ, ਆਹ ਸੱਟ ਵੇਖਣ ਵਾਲੀ। ਬਾਗੀ ਤੇ ਜਾਦਾ, ਜਾਦਾ ਸਰਪੰਚ, ਬਾਗੀ, ਬਾਗੀ, ਜਾਦਾ।
ਹੋ ਕੇ ਰਹਿ ਗਈ ਹੈ। ਇਹਦੇ ਪ੍ਰਬੰਧਕਾਂ ਦੇ ਵਿੱਚ ਜੁਰਤ ਚਾਹੀਦੀ ਹੈ ਔਰ ਪ੍ਰਬੰਧਕਾਂ ਦੇ ਵਿੱਚ ਪਿਆਰ ਚਾਹੀਦਾ। ਕੇ ਰਹਿ ਗਈ ਹੈ। ਗੁਰਦੇਵ ਸਿੰਘ ਮਿੱਠਾ ਵੱਡਾ ਵੀਰ ਹੈ, ਜਿਹੜੇ ਭਰਾ ਕਰਕੇ ਔਰ ਰੱਬ ਰੂਹਾਂ ਦੇ।